ਤੇ ਅੱਜ ਇੱਕ ਮੀਟਿੰਗ ਹੈ ਜੀ ਇੱਧਰ ਸੁਲਤਾਨਵਿੰਡ ਰੋਡ ਬੋਰਡ ਵਾਲੇ ਬਾਜ਼ਾਰ 'ਚ ਸ਼ੀਲਡ ਉੱਡਣੀ ਆ ਜੀ। ਤੇ ਸ਼ੀਲਡ ਜਿਹੜੀ ਇਹ ਕਰਵਾ ਰਹੇ ਆ, ਪਿਛਲੇ ਸਾਲ ਵੀ ਇਹਨਾਂ ਨੇ ਜਿਹੜੀ ਆ ਸ਼ੀਲਡ ਕਰਵਾਈ ਸੀ। ਤੇ ਤੁਹਾਨੂੰ ਪਹਿਲਾਂ ਸਾਰੇ ਵੀਰਾਂ ਨਾਲ ਆਪਾਂ ਜਿਹੜਾ ਵਾ ਤਾਰਫ ਕਰਵਾਉਂਦੇ ਆ। ਤੇ ਅਮਨ ਵੀਰ ਜੀ, ਸਾਰਿਆਂ ਦਾ ਤਾਰਫ ਕਰਵਾ ਦਿਓ ਜੀ ਪਹਿਲਾਂ।
ਇਹਨਾਂ ਦੀ।
ਠੀਕ ਹੈ ਜੀ।
ਬਬਲੂ ਭਾਈ ਦੇ ਖਲੀਫਾ ਸਾਹਿਬ ਨੇ।
ਠੀਕ ਹੈ ਜੀ।
ਗੋਲਡੀ ਜੱਟ ਭਾਜੀ। ਗੋਲਡੀ ਜੱਟ ਭਾਈ, ਟੋਨੀ ਬਾਬਾ ਜੀ।
ਠੀਕ ਹੈ ਜੀ।
ਨੰਨੂ ਵੀਰ।
ਠੀਕ ਹੈ ਜੀ।
ਉਹ ਮੰਨੂ ਵੀਰ ਆਪਣਾ ਜੋ ਯਾਰ ਆਪਣੇ ਵੱਡੇ ਉਸਤਾਦ ਮਾਨਯੋਗ ਹੈਗੇ ਨੇ ਮਨਜੀਤ ਸਿੰਘ ਜੀ ਬੋਵੀ ਉਸਤਾਦ ਜੀ ਸੱਪਾ ਵਾਲੇ, ਗੁਰਿੰਦਰ ਉਸਤਾਦ ਜੀ ਐਸਐਚਓ ਸਾਹਿਬ, ਬਬਲੂ ਉਸਤਾਦ ਜੀ ਸੋਫੀ ਵਾਲੇ, ਲਾ ਲਓ ਸੋਨੂ ਪਹਿਲਵਾਨ ਜੀ ਸ਼ਹਿਰੀ ਪ੍ਰਧਾਨ, ਬੱਬੂ ਉਸਤਾਦ ਜੀ ਚੇਅਰਮੈਨ, ਬੋਵੀ ਉਸਤਾਦ ਜੀ ਗਵਾਲ ਮੰਡੀ ਵਾਲੇ, ਗੋਗੀ ਉਸਤਾਦ ਜੀ ਚੇਅਰਮੈਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਜਿੰਨੇ ਛੋਟੇ ਵੱਡੇ ਵੀਰ ਭਰਾ ਵਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿੰਨੇ ਸੀਨੀਅਰ ਉਸਤਾਦ ਜੀ ਆ ਸਭ ਨੂੰ ਪੈਰੀ ਪੈਂਦੇ ਆ ਜੀ। ਤੇ ਅੱਜ ਇੱਕ ਮੀਟਿੰਗ ਹੈ ਜੀ ਇੱਧਰ ਸੁਲਤਾਨਵਿੰਡ ਰੋਡ ਬੋਰਡ ਵਾਲੇ ਬਾਜ਼ਾਰ 'ਚ ਸ਼ੀਲਡ ਉੱਡਣੀ ਆ ਜੀ। ਤੇ ਆਹ ਵੇਖ ਲਓ ਜੀ, ਪਹਿਲਾਂ ਤੇ ਪਰਿੰਦਿਆਂ ਦਾ ਸ਼ੌਂਕ, ਠੀਕ ਹੈ ਜੀ। ਬਾਕੀ ਜਿੰਨੇ ਵੀ ਆ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੀ ਵੀ ਗੱਲਬਾਤ ਹੁੰਦੀ ਆ ਸਾਰੀ ਤੁਹਾਨੂੰ ਦੱਸਦੇ ਆ, ਕਿਹੜੇ ਕਿਹੜੇ ਵੀਰ ਆਏ ਸਾਰਿਆਂ ਨਾਲ ਤਾਰਫ ਵੀ ਕਰਵਾਉਂਦੇ ਆ। ਹਾਂਜੀ ਜੀ, ਜਿੱਦਾਂ ਤੁਹਾਨੂੰ ਦੱਸਿਆ ਵਾ ਸ਼ੀਲਡ ਤੇ ਅੱਜ ਆਪਾਂ ਆਏ ਆ ਸਾਰੇ ਵੀਰਾਂ ਦੇ ਕੋਲ, ਠੀਕ ਹੈ ਜੀ। ਤੇ ਸ਼ੀਲਡ ਜਿਹੜੀ ਇਹ ਕਰਵਾ ਰਹੇ ਆ, ਪਿਛਲੇ ਸਾਲ ਵੀ ਇਹਨਾਂ ਨੇ ਜਿਹੜੀ ਆ ਸ਼ੀਲਡ ਕਰਵਾਈ ਸੀ। ਤੇ ਤੁਹਾਨੂੰ ਪਹਿਲਾਂ ਸਾਰੇ ਵੀਰਾਂ ਨਾਲ ਆਪਾਂ ਜਿਹੜਾ ਵਾ ਤਾਰਫ ਕਰਵਾਉਂਦੇ ਆ। ਤੇ ਇਹ ਸਭ ਤੋਂ ਪਹਿਲਾਂ ਸਾਡੇ ਅੱਪੂ ਵੀਰ ਜੀ ਹੋਣੀ, ਅਮਨਦੀਪ ਵੀਰ ਜੀ ਹੋਣੀ, ਠੀਕ ਹੈ, ਸਾਰੇ ਗਰੁੱਪਾਂ 'ਚ ਐਡ ਹੈਗੇ ਆ। ਤੇ ਅਮਨ ਵੀਰ ਜੀ, ਸਾਰਿਆਂ ਦਾ ਤਾਰਫ ਕਰਵਾ ਦਿਓ ਜੀ ਪਹਿਲਾਂ, ਇੱਧਰੋਂ ਸ਼ੁਰੂ ਹੋ ਜਾਓ।
ਇੱਧਰ ਹੋਇਆ ਆ ਵਿਪਨ ਭਾਈ ਆਪਣੇ ਵੱਡੇ ਭਾਈ ਯਾਰ।
ਲਓ ਜੀ। ਲਓ ਜੀ, ਵਿਪਨ ਭਾਈ ਹੋਣੀ।
ਆ ਗੋਰਾ ਵੀਰ ਜੀ।
ਗੋਰੇ ਵੀਰ ਜੀ ਹੋਣੀ।
ਗੋਰੇ ਭਾਈ ਹੋਣੀ, ਜੱਟ ਦੇ ਨਾਂ ਤੇ ਛੱਤ ਹੈਗੀ ਇਹਨਾਂ ਦੀ।
ਠੀਕ ਹੈ ਜੀ।
ਬਬਲੂ ਭਾਈ ਦੇ ਖਲੀਫਾ ਸਾਹਿਬ ਨੇ।
ਠੀਕ ਹੈ ਜੀ।
ਗੋਲਡੀ ਜੱਟ ਭਾਜੀ। ਗੋਲਡੀ ਜੱਟ ਭਾਈ, ਟੋਨੀ ਬਾਬਾ ਜੀ।
ਠੀਕ ਹੈ ਜੀ।
ਨੰਨੂ ਵੀਰ।
ਠੀਕ ਹੈ ਜੀ।
ਉਹ ਮੰਨੂ ਵੀਰ ਆਪਣਾ।
ਮਨੂ ਜੱਟ, ਇੱਕੋ ਛੱਤ ਆਪਣੀ।
ਇੱਕੋ ਛੱਤ ਦੋਨਾਂ ਵੀਰਾਂ ਦੀ।
ਠੀਕ ਹੈ ਜੀ।
ਆ ਸੋਨੂ ਪੀਐਨ ਆਪਣਾ ਬੋਬੀ ਉਸਤਾਦ ਜੀ ਪਾਰਟੀ।
ਠੀਕ ਹੈ ਜੀ। ਠੀਕ ਹੈ।
ਆ ਵਿੱਕੀ ਵੀਰ ਆਪਣਾ, ਗੁਰ ਭਾਈ, ਮੇਜਰ ਹੈਪੀ, ਵਿੱਕੀ ਭਾਈ, ਇਧਰੋਂ ਜੀਤਾ ਬਿੱਲੇ ਵੀਰ ਆਸਟ੍ਰੇਲੀਆ ਵਾਲੇ ਦਾ ਮੁੰਡਾ ਦਾ ਚੇਲਾ ਨੇ।
ਠੀਕ ਹੈ ਜੀ।
ਸਿੰਮੂ ਨਾਲ ਦੇ ਇਹ ਵੀ ਮੁੰਡਾ ਸਿੰਮੂ ਵੀਰ ਦਾ ਚੇਲਾ।
ਅੱਛਾ ਜੀ।
ਸੋਨੂ ਭਾਜੀ ਮਾਣੇ ਬੈਲਜਮ ਵਾਲੇ ਦੇ ਖਲੀਫਾ ਸਾਹਿਬ।
ਠੀਕ ਹੈ ਜੀ।
ਤਾਰ ਉਸਤਾਦ ਜੀ, ਇੱਧਰ ਵੀਰ ਚਮਕੇ ਭਾਈ ਦਾ ਮੁੰਡਾ ਹੈ, ਕਾਲੇ ਉਸਤਾਦ ਜੀ ਜਲੰਧਰ ਵਾਲੇ, ਬੋਵੀ ਉਸਤਾਦ ਨਾਲ ਹੀ ਪਾਰਟੀ ਹੈਗੀ ਉਹਨਾਂ ਦੀ।
ਠੀਕ ਹੈ ਜੀ। ਲਓ ਜੀ, ਇਹ ਸਾਰਿਆਂ ਦਾ ਤਾਰਫ ਹੋ ਗਿਆ ਵਾ ਤੇ ਸ਼ੀਲਡ ਜਿਹੜੀ ਆ ਅਨਾਉਂਸਮੈਂਟ ਕਰਨ ਜਾ ਰਹੇ ਆ ਤੇ ਕਮੇਟੀ ਮੈਂਬਰ ਆ ਸਾਰੇ ਹੀ ਆ। ਦੱਸ ਦਿਓ ਜੀ ਕਿਹੜੇ ਕਿਹੜੇ ਤੁਹਾਡੇ ਨਾਲ ਸਹਿਯੋਗ ਕਰ ਰਹੇ ਆ, ਉਹਨਾਂ ਦਾ ਨਾਮ ਵੀ ਦੱਸ ਦਿਓ।
ਸੰਜੋਗ ਯਾਰ ਆਪਣੇ ਵੱਡੇ ਉਸਤਾਦ ਮਾਨਯੋਗ ਹੈਗੇ ਨੇ ਮਨਜੀਤ ਸਿੰਘ ਜੀ ਬੋਵੀ ਉਸਤਾਦ ਜੀ ਸੱਪਾ ਵਾਲੇ, ਗੁਰਿੰਦਰ ਉਸਤਾਦ ਜੀ ਐਸਐਚਓ ਸਾਹਿਬ, ਬਬਲੂ ਉਸਤਾਦ ਜੀ ਸੋਫੀ ਵਾਲੇ, ਲਾ ਲਓ ਸੋਨੂ ਪਹਿਲਵਾਨ ਜੀ ਸ਼ਹਿਰੀ ਪ੍ਰਧਾਨ, ਬੱਬੂ ਉਸਤਾਦ ਜੀ ਚੇਅਰਮੈਨ, ਬੋਵੀ ਉਸਤਾਦ ਜੀ ਗਵਾਲ ਮੰਡੀ ਵਾਲੇ, ਗੋਗੀ ਉਸਤਾਦ ਜੀ ਚੇਅਰਮੈਨ, ਬਾਕੀ ਆਪਣੇ ਸਾਰੇ ਵੀਰ ਭਰਾਵਾਂ ਦੇ ਸਹਿਯੋਗ ਨਾਲ ਉੱਡੇਗੀ ਇਲਾਕੇ ਵਿੱਚ।
ਬਿਲਕੁਲ ਜੀ ਬਿਲਕੁਲ। ਤੇ ਇਹਦੇ ਵਿੱਚ ਐਂਟਰੀ ਕਿੰਨੀ ਜੋ?
ਐਂਟਰੀ ਦੇ ਵਿੱਚ ਪੰਦਰਾਂ ਸੌ ਰੁਪਏ ਐਂਟਰੀ ਹੈਗੀ ਭਾਈ।
ਠੀਕ, ਪੰਦਰਾਂ ਸੌ ਰੁਪਏ ਐਂਟਰੀ। ਤੇ ਕਬੂਤਰ ਕਿਹੜੇ ਅਲਾਊਡ ਜੋ ਇਹਦੇ ਵਿੱਚ?
ਹੈਂ?
ਕਬੂਤਰ
ਕਬੂਤਰ ਪੰਜ ਦੇਸੀ ਤੇ ਇੱਕ ਮਲਵਈ ਅਲਾਊਡ।
ਲਓ ਜੀ, ਪੰਜ ਦੇਸੀ ਤੇ ਇੱਕ ਮਲਵਈ ਅਲਾਊਡ ਹੈਗਾ ਜੋ, ਠੀਕ ਹੈ ਜੀ। ਬਾਕੀ ਜਿਹੜੇ ਰੂਲ ਆ ਉਹ ਤੁਹਾਡਾ ਕੋਈ ਸ਼ਰਾ ਸ਼ੁਰਾ ਤੇ ਨਹੀਂ ਆ? ਆਪਣੇ ਟੋਨੀ ਭਾਜੀ ਹੁਣੀ ਆ। ਪਹਿਲਾਂ ਤੇ ਟੋਨੀ ਭਾਈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਸ਼ੀਲਡ ਜਿਹੜੀ ਉਡਵਾਈ ਆ ਰਹੀ ਆ, ਇਹਦੇ ਵਿੱਚ ਕੋਈ ਟੋਨੀ ਭਾਈ ਸ਼ਰਾ ਜਾਂ ਕੋਈ ਮਤਲਬ ਤੁਸੀਂ ਵੀ ਨਾਲ ਸਹਿਯੋਗ ਕਰ ਰਹੇ ਹੋ?
ਜਿਹੜੀ ਪਿਛਲੇ ਸਾਲ ਉੱਡੀ ਸੀ ਨਾ, ਉਹ ਵੀ ਜੋ ਰੂਲ ਉਦੋਂ ਸੀ ਤੇ ਉਹੀ ਹੁਣ ਸੇਮ ਰੂਲ ਆ। ਤੇ ਜੋ ਵੱਡੇ ਉਸਤਾਦਾਂ ਦੇ, ਜੋ ਚੇਅਰਮੈਨ ਸਾਹਿਬ ਹੋਣਾ ਦੇ ਜੋ ਰੂਲ ਹੈਗੇ, ਜੋ ਕਬੂਤਰਬਾਈ ਦੇ ਅਸੂਲ ਆ, ਉਹਦੇ ਮੁਤਾਬਕ ਹੀ ਉੱਡਣੀ ਆ। ਸਿਰਫ ਇਹਦੇ ਵਿੱਚ ਇੱਕ ਮਲਵਈ ਉੱਡਣਾ ਆ ਤੇ ਬਾਕੀ ਜੋ ਉਹਨਾਂ ਦੇ ਸਵੇਰੇ ਪੱਲੇ ਦਾ ਟਾਈਮ ਹੋਊਗਾ ਤੇ ਬਾਰਡਰ ਦਾ ਟਾਈਮ ਹੋਊਗਾ, ਉਹਦੇ ਮੁਤਾਬਕ ਹੀ ਸਾਰਾ ਕੁਝ ਹੋਣਾ। ਜੋ ਵਿਸਾਖ ਦੇ ਪੰਜਵੇਂ ਐਤਵਾਰ ਦੇ ਲਾਸਟ ਐਤਵਾਰ ਜਿਹੜਾ ਵੀ ਹੋਊਗਾ, ਉਹਦੇ ਵਿੱਚ ਜੋ ਵੀ ਕਾਨੂੰਨ ਹੋਣਗੇ ਉਹ ਸਾਰੇ ਵੱਡਿਆਂ ਦੇ ਮੁਤਾਬਕ ਹੀ ਚੱਲਣੇ ਆ। ਨਵਾਂ ਕਾਨੂੰਨ ਇਹਦੇ ਵਿੱਚ ਕੋਈ ਵੀ ਨਹੀਂ ਹੈਗਾ।
ਲੋ ਜੀ, ਵਿਸਾਖ ਦੇ ਅਖੀਰਲੇ ਐਤਵਾਰ ਜੋ ਚਾਹੇ ਚੌਥਾ ਹੋਵੇ ਚਾਹੇ ਪੰਜਵਾਂ ਹੋਵੇ, ਠੀਕ ਹੈ ਜੀ, ਤੇ ਪੰਦਰਾਂ ਸੌ ਰੁਪਿਆ ਦੇ ਵਿੱਚ ਜਿਹੜੀ ਆ ਉਹ ਐਂਟਰੀ ਹੈਗੀ ਆ, ਠੀਕ ਹੈ ਜੀ। ਤੇ ਪੰਜ ਕਬੂਤਰ ਜਿਹੜੇ ਆ ਉਹ ਦੇਸੀ ਉਡਾਏ ਜਾਣਗੇ, ਇੱਕ ਕਬੂਤਰ ਜਿਹੜਾ ਵਾ ਉਹ ਮਲਵਈ ਪਾਏਗਾ, ਠੀਕ ਹੈ ਜੀ। ਬਾਕੀ ਜਿਹੜੀ ਇਹ ਸ਼ੀਲਡ ਆ, ਇਹ ਸਾਡੇ ਜਿੰਨੇ ਵੀ ਆਲ ਅੰਮ੍ਰਿਤਸਰ ਦੇ ਸੀਨੀਅਰ ਉਸਤਾਦ ਜੀ ਆ, ਕਮੇਟੀ ਮੈਂਬਰਸ, ਸਾਡੇ ਚੇਅਰਮੈਨ ਸਾਹਿਬ ਹੋਣੀ ਗੋਗੀ ਉਸਤਾਦ ਜੀ ਹੋਣੀ ਤੇ ਚੇਅਰਮੈਨ ਸਾਹਿਬ ਬੱਬੂ ਉਸਤਾਦ ਜੀ ਹੋਣੀ ਤੇ ਸਰਦਾਰ ਮਨਜੀਤ ਸਿੰਘ ਜੀ ਬੋਬੀ ਉਸਤਾਦ ਜੀ ਸੱਪਾਂ ਵਾਲੇ ਤੇ ਸ਼ੀਨਾ ਗਰੁੱਪ ਤੋਂ ਸਾਡੇ ਗੁਰਵਿੰਦਰ ਉਸਤਾਦ ਜੀ ਹੋਣੀ, ਠੀਕ ਹੈ ਜੀ, ਉਹਨਾਂ ਦੀ ਨਿਗਰਾਨੀ ਹੇਠ ਇਹ ਸਾਰੀ ਜਿਹੜੀ ਆ ਸ਼ੀਲਡ ਉਡਾਈ ਜਾਏਗੀ। ਤੇ ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ, ਜਿੰਨੇ ਵੀ ਆਲ ਕਮੇਟੀ ਮੈਂਬਰਸ ਆ, ਸਾਰਿਆਂ ਦੀ ਹਾਜ਼ਰੀ ਵਿੱਚ ਇਹ ਸ਼ੀਲਡ ਉਡਾਈ ਜਾਏਗੀ। ਬਾਕੀ ਤੁਹਾਨੂੰ ਰੂਲ ਵੀ ਦੱਸਤੇ ਆ ਤੇ ਵੱਧ ਚੜ ਕੇ ਜਿਹੜੀਆਂ ਵਾ ਉਹ ਛੱਤਾਂ ਐਂਟਰ ਕਰਾਓ। ਤੇ ਇਲਾਕਾ ਇਹਦੇ ਵਿੱਚ ਜਿਹੜਾ ਵਾ ਕਿੱਥੋਂ ਤੱਕ ਦਾ ਲਓਗੇ?
ਇਲਾਕਾ ਇਹਦੇ ਵਿੱਚ ਤਰਨਤਾਰਨ ਰੋਡ, ਪ੍ਰਤਾਪ ਨਗਰ, ਢੋਲੀ ਮਹੱਲਾ, ਚਾਟੀ ਮਿੰਡ ਨਹਿਰ ਤੋਂ ਉਰੇ ਉਰੇ ਜਿਹੜੇ ਕੋਠੇ ਹੋਣਗੇ ਤੇ ਇਧਰੋਂ ਤਾਰਾਂ ਵਾਲੇ ਪੁਲ ਤੋਂ ਉਰੇ ਉਰੇ ਕੋਠੇ ਹੋਣਗੇ।
ਠੀਕ ਹੈ, ਠੀਕ ਹੈ ਜੀ। ਇੱਕ ਹੱਥ ਨਾਲ ਵਿੱਕੀ ਭਾਈ, ਤੇ ਤੁਸੀਂ ਸਾਨੂੰ ਇਹ ਵੀ ਦੱਸੋ ਵੀ ਤੁਸੀਂ ਵੀ ਨਾਲ ਕਮੇਟੀ ਮੈਂਬਰ ਜੋ, ਠੀਕ ਹੈ ਜੀ, ਸ਼ੀਲਡ ਦੱਸ ਹੀ ਦਿੱਤੀ ਆ, ਤੇ ਇਹਦੀ ਅਖੀਰਲੀ ਤਰੀਕ ਕਿੰਨੀ ਤਰੀਕ ਤੱਕ ਜਿਹੜੀਆਂ ਐਂਟਰੀਆਂ ਤੁਸੀਂ ਲੈਣੀਆਂ?
ਇਹ ਦਸ ਤਰੀਕ ਤੱਕ ਜੇ।
ਦਸ ਤਰੀਕ ਤੱਕ, ਦਸ ਅਪ੍ਰੈਲ ਤੱਕ।
ਹਾਂਜੀ ਹਾਂਜੀ।
ਲਓ ਜੀ, ਦਸ ਠੀਕ ਹੈ ਜੀ।
ਐਂਟਰੀ ਨਹੀਂ ਲਈ ਜਾਣੀ। ਜਿੰਨਾ ਦੇਤੀ ਦਸ ਤਰੀਕ ਤੱਕ ਦੇ ਦੇਵੇ।
ਲਓ ਜੀ, ਜਿੰਨੇ ਵੀ ਐਂਟਰੀ ਦੇਣੀ ਆ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜੀਆਂ ਵਾ ਐਂਟਰੀਆਂ ਦੇ ਦੋਗੇ ਤੇ ਤੁਹਾਡੀ ਛੱਤ ਜਿਹੜੀ ਆ ਉਹ ਐਂਟਰ ਹੋ ਜਾਏਗੀ, ਠੀਕ ਹੈ ਜੀ। ਤੇ ਬਾਈ ਚਾਂਸ ਜੇ ਕੋਈ ਮੇਰਾ ਵੀਰ ਐਂਟਰ ਛੱਤ ਕਰਾ ਕੇ ਬਾਅਦ ਚ ਕਵੇ ਮੈਨੂੰ ਛੱਤ ਮੇਰੀ ਕੱਢ ਦਿਓ,
ਸਾਰੀਆਂ ਸ਼ਰਤਾਂ ਪਹਿਲਾਂ ਹੀ ਦੱਸਤੀਆਂ, ਜਿੱਦਾਂ ਪਹਿਲਾਂ ਵੀ ਉੱਡੀ ਆ ਆਪਣੀ।
ਹਾਂਜੀ।
ਬਾਕੀ ਇਦਾਂ ਦੀ ਕੋਈ ਗਲਤ ਨਹੀਂ ਹੁੰਦੀ, ਪਰ ਫਿਰ ਵੀ ਕੋਈ ਵੀਰ ਭਰਾ ਦੇਣ ਤੋਂ ਐਂਟਰੀ ਪਹਿਲਾਂ ਸੋਚ ਲਵੇ, ਕੋਈ ਕੋਈ ਕੰਮ ਕਾਰ ਆ ਨੂੰ ਜਾਂ ਨਾ ਕਿਤੇ ਜਾਣਾ ਵਾ, ਬਾਅਦ ਚੋਂ ਕਹਿ ਰਹੇ ਜਾਨਵਰ ਮੇਰਿਆਂ ਨੂੰ ਇਹ ਹੋ ਗਿਆ, ਕੁਛ ਹੋ ਗਿਆ।
ਬਿਲਕੁਲ
ਚਲੋ ਮਹਾਰਾਜ ਮਿਹਰ ਕਰੇ, ਸਾਰਿਆਂ ਨੂੰ ਸੁੱਖ ਰੱਖੇ।
ਬਿਲਕੁਲ ਜੀ, ਬਿਲਕੁਲ।
ਤੇ ਬਾਅਦ ਚੋਂ ਨਹੀਂ ਇਹ ਕੰਮ ਚੱਲਣਾ, ਜੇ ਪਹਿਲਾਂ ਐਂਟਰੀ ਲੈ ਲਈ ਆ ਤੇ ਬਾਅਦ 'ਚ ਮੁੜਨੀ ਨਹੀਂ ਐਂਟਰੀ।
ਹਾਂਜੀ ਹਾਂਜੀ ਬਿਲਕੁਲ ਜੀ।
ਉਹ ਸਭ ਵਿੱਚੇ ਰਹੇਗਾ ਜੋ ਵੀ।
ਸਾਰੀ ਵੀਡੀਓ ਜਿਹੜੀ ਆ ਧਿਆਨ ਨਾਲ ਸੁਣ ਕੇ ਫੇਰ ਤੁਸੀਂ ਆਪਣੀ ਐਂਟਰੀ ਕਰਾਇਓ। ਬਾਕੀ ਪੋਸਟਰ ਅਸੀਂ ਜਿਹੜਾ ਬਣਾ ਦਾਂਗੇ, ਉਹਦੇ ਵਿੱਚ ਜਿਹੜੀਆਂ ਸਾਰੀਆਂ ਸ਼ਰ੍ਹਾਂ ਹੈਗੀਆਂ ਵਾ ਉਹ ਵੀ ਜਿਹੜੀਆਂ ਲਿਖ ਦਾਂਗੇ, ਉਹਨੂੰ ਪੜ੍ਹ ਕੇ ਸਾਰਾ ਫੇਰ ਮੇਰੇ ਵੀਰ ਐਂਟਰੀ ਕਰਾਇਓ। ਤੇ ਦਸ ਤਰੀਕ ਹੈਗੀ ਜੋ ਅਖੀਰਲੀ ਐਂਟਰੀ ਕਰਾਉਣ ਦੀ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਛੱਤਾਂ ਐਂਟਰ ਕਰਾਇਓ, ਪੱਚੀ, ਛੱਬੀ, ਤੀਹ ਤੱਕ ਛੱਤਾਂ ਹੋ ਜਾਣ, ਠੀਕ ਹੈ ਜੀ, ਤੇ ਜਾਇਜ਼ ਹੈਗੀਆਂ ਵਾ।
ਹਾਂਜੀ ਹਾਂਜੀ, ਅਸੀਂ ਤੇ ਕਹਿੰਦੇ ਜਿੰਨਾ ਬਾਣੀ ਮਰਜ਼ੀ ਪਾਈ ਜਾਵੇ ਆਪਣੀ।
ਬਿਲਕੁਲ ਜੀ, ਇਹ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਹੋ ਰਹੀ ਆ ਜੀ। ਵੇਖ ਲਓ ਜੀ, ਸਾਰੇ ਵੀਰ ਜੀ ਆਪਣੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਆ ਮੀਟਿੰਗ ਹੋ ਰਹੀ ਆ, ਤੇ ਜਿਹੜੇ ਵੀ ਫੈਸਲੇ ਆ ਇਹਨਾਂ ਨੇ ਲਏ ਹੋਏ ਆ, ਠੀਕ ਹੈ ਜੀ, ਸਾਰੀ ਆਪਾਂ ਕਲੈਰੀਫਾਈ ਤੁਹਾਨੂੰ ਵੀਡੀਓ 'ਚ ਕਰਤਾ ਹੋਇਆ ਵਾ। ਬਾਕੀ ਇਹਦੇ ਵਿੱਚ ਇੱਕ ਬੱਚੇ ਦਾ ਨਾਮ ਜਿਹੜਾ ਵਾ ਉਹ ਅਨਾਉਂਸਮੈਂਟ ਤੁਸੀਂ ਕਰ ਦਿਓ ਵੀ ਕਿੰਨਾ ਵੱਲੋਂ ਆ ਤੇ ਕਿੰਨੇ ਕਲੀ ਦਾ ਬੱਚਾ, ਉਹ ਵੀ ਦੱਸ ਦਿਓ।
ਹੈਪੀ ਵੀਰ ਤੇ ਮੇਜਰ ਵੀਰ ਵੱਲੋਂ ਗਿਆਰਾਂ ਸੌ ਰੁਪਿਆ ਬੱਚੇ ਦਾ ਹਿੱਟ ਪ੍ਰਵਾਜ ਬੱਚਾ ਜਾਂ ਬਾਰਡਰ ਟੱਪ ਕੇ ਜਿਹੜਾ ਵੀ ਬੱਚਾ ਬਹੇਗਾ ਨਾ, ਉਹਨੂੰ ਗਿਆਰਾਂ ਸੌ ਰੁਪਿਆ ਆਪਣੇ ਕੋਲੋਂ ਇਨਾਮ ਦੇਣਗੇ।
ਹਾਂਜੀ, ਲਓ ਜੀ, ਜਿਹੜਾ ਬੱਚੇ ਦਾ ਇਨਾਮ ਆ, ਠੀਕ ਹੈ ਜੀ, ਜਿਹੜਾ ਵੀ ਬੱਚਾ ਬਾਰਡਰ ਟੱਪ ਕੇ ਬਹੇਗਾ ਉਹਨੂੰ ਗਿਆਰਾਂ ਸੌ ਰੁਪਿਆ ਇਨਾਮ ਜਿਹੜਾ ਵਾ ਉਹ ਹੈਪੀ ਵੀਰ ਜੀ ਤੇ ਮੇਜਰ ਵੀਰ ਜੀ ਨਾਲੋਂ ਦਿੱਤਾ ਜਾਏਗਾ। ਤੇ ਹੋ ਸਕਦਾ ਵਾ ਅਗਾੜੀ ਇਨਾਮ ਦੇ ਵਿੱਚ ਵਾਧਾ ਹੋ ਜੇ, ਪਰ ਗਿਆਰਾਂ ਸੌ ਤੇ ਪੱਕਾ ਜਿਹੜਾ ਅਨਾਉਂਸ ਕੀਤਾ ਵਾ। ਲਓ ਜੀ, ਚਾਰ ਕਲੀ ਤੱਕ ਜਿਹੜਾ ਬੱਚਾ ਵਾ ਉਹਦਾ ਜਿਹੜਾ ਇਨਾਮ ਆ ਮੇਜਰ ਭਾਈ ਤੇ ਹੈਪੀ ਭਾਈ ਇਹਨਾਂ ਨੇ ਗਿਆਰਾਂ ਸੌ ਰੁਪਿਆ ਜਿਹੜਾ ਅਨਾਉਂਸ ਕੀਤਾ ਵਾ। ਬਾਕੀ ਕਮੇਟੀ ਵੱਲੋਂ ਜਿਹੜੇ ਆ ਨਾ ਐਂਟਰੀਆਂ ਹੋਣ ਤੇ ਕਮੇਟੀ ਵੱਲੋਂ ਜਿਹੜਾ ਇਨਾਮ ਉਹ ਵੀ ਅਨਾਉਂਸ ਕੀਤਾ ਜਾਏਗਾ।
ਹਾਂਜੀ, ਕਮੇਟੀ ਵੱਲੋਂ ਵੱਖਰਾ ਇਨਾਮ ਦਿੱਤਾ ਜਾਏਗਾ ਬਹਾਦਰ ਬੱਚੇ ਨੂੰ।
ਉਹ ਵੱਖਰਾ ਨਾਮ ਚਾਹੀਦਾ।
ਬਹਾਦਰ ਬੱਚੇ ਨੂੰ ਵੱਖਰਾ ਇਨਾਮ ਦਿੱਤਾ ਜਾਏਗਾ। ਵੇਖੋ ਜੀ, ਦੋ ਇਨਾਮ ਹੋ ਗਏ ਆ ਜੀ ਬੱਚੇ ਦੇ, ਇੱਕ ਤੇ ਕਮੇਟੀ ਵੱਲੋਂ ਦਿੱਤਾ ਜਾਏਗਾ, ਦੂਸਰਾ ਜਿਹੜਾ ਵਾ ਹੈਪੀ ਭਾਈ ਤੇ ਮੇਜਰ ਭਾਜੀ ਨਾਲ ਦਿੱਤਾ ਜਾਏਗਾ, ਠੀਕ ਹੈ ਜੀ। ਤੇ ਬਾਕੀ ਜੋ ਵੀ ਆ ਪੋਸਟਰ ਬਣ ਜਾਏਗਾ ਤੇ ਉਹ ਰੂਲ ਵੇਖ ਕੇ ਫੇਰ ਹੀ ਮੇਰੇ ਭਰਾ ਜਿਹੜੇ ਆ ਉਹ ਛੱਤਾਂ ਐਂਟਰ ਕਰਾਇਓ, ਤੇ ਵਧੀਆ ਸ਼ੌਂਕ ਜਿਹੜਾ ਵਾ ਉਹ ਸਾਰਿਆਂ ਦਾ ਭਰਾਵਾਂ ਦਾ ਹੋਵੇ। ਹਾਂਜੀ ਜੀ, ਬਾਕੀ ਜਿਹੜੀਆਂ ਐਂਟਰੀਆਂ ਹੋਣਗੀਆਂ ਉਹਦੇ ਇਨਾਮ ਵੰਡੇ ਜਾਣਗੇ, ਤੇ ਬਾਕੀ ਜਿਹੜੀਆਂ ਸ਼ੀਲਡਾਂ ਦਾ ਖਰਚਾ ਵਾ ਉਹ ਜਿਹੜੇ ਆ ਕਮੇਟੀ ਮੈਂਬਰ ਕਰਨਗੇ, ਠੀਕ ਹੈ ਜੀ। ਤੇ ਵਿੱਕੀ ਬਾਈ ਕਲੈਰੀਫਾਈ ਕਰ ਦਿਓ ਇੱਕ ਵਾਰੀ ਤੁਸੀਂ ਵੀ ਜਿਹੜੀਆਂ ਸ਼ੀਲਡਾਂ ਵਾ ਉਹ।
ਹਾਂਜੀ, ਜਿਹੜਾ ਸ਼ੀਲਡਾਂ ਦਾ ਹੋਊਗਾ ਸਾਰਾ ਖਰਚਾ ਵੀ ਅਸੀਂ ਜਿਹੜਾ ਕਮੇਟੀ ਮੈਂਬਰ ਆ ਅਸੀਂ ਦੇਵਾਂਗੇ, ਤੇ ਬਾਕੀ ਜੋ ਵੀ ਇਨਾਮ ਜਿੱਦਾਂ ਹੁਣ ਇਕੱਠੇ ਹੁੰਦੇ ਆ ਕੋਠੇ, ਉਹ ਸਾਰਾ ਇਨਾਮ ਵੰਡਿਆ ਜਾਏਗਾ।
ਠੀਕ ਹੈ ਜੀ। ਹਾਂਜੀ ਬਿਲਕੁਲ ਜੀ, ਆ ਕਮੇਟੀ ਮੈਂਬਰ, ਠੀਕ ਹੈ ਜੀ, ਵੇਖ ਲਓ ਜੀ। ਤੇ ਇਹਨਾਂ ਵੱਲੋਂ ਜਿਹੜੀਆਂ ਸ਼ੀਲਡਾਂ ਸਾਂਝੀਆਂ ਦਿੱਤੀਆਂ ਜਾਣਗੀਆਂ, ਬਾਕੀ ਐਂਟਰੀ ਦੇ ਜਿੰਨੇ ਵੀ ਪੈਸੇ ਹੋਣਗੇ ਸਾਰੇ ਉਹ ਇਨਾਮ ਦਿੱਤੇ ਜਾਣਗੇ। ਤੇ ਇਹਦੇ ਵਿੱਚ ਇਨਾਮ ਤਿੰਨ ਹੀ ਹੋਣਗੇ ਕਿ ਜਾਂ ਮਤਲਬ ਵੱਧ?
ਚਾਰ।
ਹਾਂਜੀ ਜੀ, ਇਹਦੇ ਵਿੱਚ ਪੰਜ ਇਨਾਮ ਹੋਣਗੇ, ਜਿੱਦਾਂ ਫਸਟ, ਸੈਕਿੰਡ, ਥਰਡ, ਤਿੰਨ ਪੋਜੀਸ਼ਨਾਂ ਹੋਣਗੀਆਂ। ਤੇ ਬਹਾਦਰ ਕਬੂਤਰ ਦਾ ਜਿਹੜਾ ਇਨਾਮ ਆ ਉਹ ਵੱਖਰਾ ਹੋਏਗਾ, ਤੇ ਬੱਚੇ ਦਾ ਬਹਾਦਰ ਦਾ ਇਨਾਮ ਜਿਹੜਾ ਉਹ ਵੱਖਰਾ ਹੋਏਗਾ। ਤੇ ਚਾਰ ਕਲੀ ਦਾ ਜਿਹੜਾ ਵਾ ਉਹ ਬੱਚਾ ਲਿਆ ਜਾਏਗਾ, ਐਕਸੈਪਟ ਕੀਤਾ ਜਾਏਗਾ, ਤੇ ਬੱਚਾ ਜਿਹੜਾ ਵਾ ਉਹ ਬਾਰਡਰ ਪਾਰ ਕਰਕੇ ਬਹੇਗਾ, ਠੀਕ ਹੈ ਜੀ, ਫੇਰ ਬੱਚੇ ਦਾ ਇਨਾਮ ਦਿੱਤਾ ਜਾਏਗਾ, ਠੀਕ ਹੈ ਜੀ। ਆ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਠੀਕ ਹੈ ਜੀ।
ਬੱਚਾ ਵੀ ਜਿਹੜਾ ਮਰਜ਼ੀ ਹੋਵੇ, ਦੇਸੀ
ਹਾਂਜੀ, ਲੋ ਜੀ, ਇਹ ਜਿਹੜਾ ਬੱਚਾ ਜਿਹੜਾ ਵੀ ਉੱਡੇਗਾ ਚਾਰ ਕਲੀ ਤੱਕ ਤੇ ਬੱਚਾ ਦੇਸੀ ਹੋਣਾ ਚਾਹੀਦਾ ਵਾ, ਠੀਕ ਹੈ ਜੀ।
ਹਾਂਜੀ ਹਾਂਜੀ, ਦੇਸੀ ਹੋਏਗਾ ਬੱਚਾ।
ਤੇ ਦੇਸੀ ਬੱਚੇ ਨੂੰ ਜਿਹੜਾ ਵਾ ਇਨਾਮ ਦਿੱਤਾ ਜਾਏਗਾ, ਠੀਕ ਹੈ ਜੀ। ਤੇ ਹਾਂਜੀ ਟੋਨੀ ਭਾਈ,
ਉਹੀ ਕੋਈ ਗੱਲ ਨਹੀਂ, ਜਿਹੜੇ ਜਿਹੜੇ ਆਪਣੇ ਵੱਡੇ ਕਬੂਤਰ ਉੱਡਣੇ ਨਾ, ਉਹ ਹਿੱਟ ਪ੍ਰਵਾਜ ਭਾਵੇਂ ਮਲਵਈ ਕਰਦੇ ਭਾਵੇਂ ਦੇਸੀ ਕਰਦੇ, ਉਹਦਾ ਹੀ ਬਹਾਦਰ ਨਾਮ ਦਾ ਉਹਨੂੰ ਹੀ ਮਿਲਣਾ ਵਾ,
ਦੇਸੀ ਕਰ ਜੇ।
ਉਹਨੂੰ ਹੀ ਮਿਲਣਾ, ਠੀਕ ਹੈ ਜੀ।
ਠੀਕ ਆ। ਦੂਜੀ ਇਹ ਗੱਲ ਆ ਵੀ ਇਸ ਸ਼ੀਲਡ ਦੇ ਵਿੱਚ ਬਾਬਾ ਕਰੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਾ ਆਵੇ।
ਬਿਲਕੁਲ ਜੀ,
ਜੇ ਕਿਸੇ ਦੇ ਵਿੱਚ ਮਿਸਅੰਡਰਸਟੈਂਡਿੰਗ ਹੁੰਦੀ, ਥੋੜੀ ਮੋਟੀ ਕੋਈ ਗਲਤਫਹਿਮੀ ਹੁੰਦੀ ਆ, ਉਹ ਵੱਡੇ ਉਸਤਾਦ ਸਾਹਿਬਾਨ ਜਿਹੜੇ ਗੋਗੀ ਚੇਅਰਮੈਨ ਜੀ, ਬੱਬੂ ਉਸਤਾਦ ਜੀ ਹੋਣੀ, ਗੋਬੀ ਉਸਤਾਦ ਜੀ, ਗੁਰਿੰਦਰ ਭਾਜੀ ਹੋਣੀ, ਜਿੱਦਾਂ ਜਿੰਨੇ ਵੀ ਵੱਡੇ ਉਸਤਾਦ, ਨਾਮੀ ਉਸਤਾਦ ਆ, ਉਹਨਾਂ ਦੇ ਕੋਲੋਂ ਜਾ ਕੇ ਉਹਦਾ ਫੈਸਲਾ ਕਰਾ ਲਿਆ ਜਾਊਗਾ ਵੀ ਕਿ ਸਾਰੇ ਉਹਦੇ ਕੋਲ ਹੀ ਜਾਣਗੇ ਉਹਨਾਂ ਕੋਲ।
ਫੈਸਲਾ ਕਰਾ ਕੇ।
ਬਿਲਕੁਲ ਬਿਲਕੁਲ ਜੀ, ਉਹਨਾਂ ਦੀ ਨਿਗਰਾਨੀ ਹੇਠ ਹੀ ਹੈ ਸ਼ੀਲਡ ਜਿਹੜੀ ਆ ਉੱਡ ਰਹੀ ਆ ਜੀ, ਠੀਕ ਹੈ ਜੀ।
ਪੰਜ ਮੈਂਬਰੀ ਜਿਹੜੀ ਮੇਨ ਆਪਣੇ।
ਤੇ ਬਾਕੀ ਆ ਕਮੇਟੀ ਮੈਂਬਰ ਸਾਰੇ ਸਾਹਮਣੇ ਹੈਗੇ ਆ, ਠੀਕ ਹੈ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।